ਲਓ ਜੀ ਦੋਸਤੋ, ਜੋ ਅੱਜ ਪੇਸ਼ ਕਰਨ ਲੱਗੇ ਆ, ਜੋ ਕਿ ਆਪਣੇ ਨੌਜਵਾਨਾਂ ਦੇ ਵਿੱਚ ਵਿਦੇਸ਼ ਜਾਣ ਦੀ ਦੌੜ ਲੱਗੀ ਹੋਈ ਹੈ, ਉਸੇ ਸੰਬੰਧ ਦੇ ਵਿੱਚ ਕੁਛ ਤਾਂ ਬੱਚੇ ਆਪਣੇ ਸਟੱਡੀ ਕਰ ਸਟੱਡੀ ਬੇਸ ਤੇ ਜਾ ਰਹੇ ਆਪਣੀ ਪੜ੍ਹਾਈ ਕਰਕੇ, ਤੇ ਕੁਛ ਜਿਨ੍ਹਾਂ ਦੇ ਮਨ 'ਚ ਕੀੜਾ ਵੜਿਆ ਵੀ ਅਸੀਂ ਤਾਂ ਬਾਹਰ ਜਾਣਾ ਹੀ ਜਾਣਾ ਹੈ, ਉਹ ਏਜੰਟਾਂ ਦੇ ਚੁਗਲ ਦੇ ਵਿੱਚ ਫਸ ਕੇ ਗਲਤ ਤਰੀਕੇ ਦੇ ਨਾਲ ਵਿਦੇਸ਼ ਜਾਣ ਦੀ ਕੋਸ਼ਿਸ਼ ਕਰ ਰਹੇ ਆ। ਉਸੇ ਸੰਬੰਧ ਦੇ ਵਿੱਚ ਪਿਤਾ ਆਪਣੇ ਪੁੱਤਰ ਨੂੰ ਸਮਝਾਉਂਦਾ ਵੀ ਪੁੱਤਰਾ, ਤੂੰ ਕਿਤੇ ਗਲਤ ਏਜੰਟਾਂ ਕੋਲੇ ਫਸ ਕੇ ਠੱਗੀ ਨਾ ਮਰਵਾ ਲਈ, ਜਾਂ ਰਿਸ਼ਤੇ ਦੇ ਵਿੱਚ ਜੋ ਆਪਣੇ ਰਿਸ਼ਤੇਦਾਰ ਗਏ ਹੁੰਦੇ ਆ, ਉਹਨਾਂ ਦੇ ਵਿੱਚੋਂ ਕੋਈ ਉਹਦੀ ਭਰਜਾਈ ਆਈ ਹੈ ਤੇ ਉਹ ਕਹਿੰਦਾ ਆਪਦੀ ਭਰਜਾਈ ਨੂੰ ਵੀ ਮੈਂ ਜਾਣਾ ਬਾਹਰ ਨੂੰ ਤੇ ਮੈਨੂੰ ਲੈ ਕੇ ਚੱਲ। ਉਸੇ ਸੰਬੰਧ ਦੇ ਵਿੱਚ ਗੀਤ ਹੈ ਬਾਈ ਮੰਟੇ ਔਲਖ ਦੀ ਲਿਖਤ, ਗੌਰ ਨਾਲ ਸੁਣਿਓ ਜੀ।
ਲੈ ਮੇਰੀ ਬਾਪੂ ਹੁਣ ਤਾਂ ਪੁੜਾ ਢੋਲ ਦਾ ਪਾਟੂ, ਤੇਰੇ ਪੁੱਤ ਵੱਲ ਦੁਨੀਆ ਝਾਕੂ, ਤੇਰੇ ਪੁੱਤ ਵੱਲ ਦੁਨੀਆ ਝਾਕੂ, ਵੇਖੀ ਆਪ ਨਤੀਜਾ ਓਏ। ਪੁੱਤ ਤੇਰੇ ਦਾ ਬਾਹਰੋਂ ਉੱਡਿਆ ਆਉਂਦਾ ਵੀਜ਼ਾ ਓਏ, ਪੁੱਤ ਤੇਰੇ ਦਾ ਬਾਹਰੋਂ ਉੱਡਿਆ ਆਉਂਦਾ ਵੀਜ਼ਾ ਓਏ। ਓ ਬਾਪੂ, ਪੁੱਤ ਤੇਰੇ ਦਾ ਬਾਹਰੋਂ ਉੱਡਿਆ ਆਉਂਦਾ ਵੀਜ਼ਾ ਓਏ।
ਓਏ ਆ ਤੈਨੂੰ ਕੀਨੇ ਸੁਪਨਾ ਦਿਖਾਇਆ, ਪਾਗਲਾ ਫਿਰੇ ਹੱਥਾਂ ਵਿੱਚ ਆਇਆ। ਹੁਣ ਤੂੰ ਸਮਝਣਾ ਸਮਝਾਇਆ, ਹੁਣ ਤੂੰ ਸਮਝਣਾ ਸਮਝਾਇਆ, ਫਿਰਦਾ ਰੋਟੀ ਛੱਡੀ ਓਏ। ਨਕਲੀ ਏਜੰਟਾਂ ਕੋਲੋਂ ਨਾ ਮਰਵਾ ਲਈਂ ਠੱਗੀ ਓਏ ਪੁੱਤਰਾ, ਨਕਲੀ ਏਜੰਟਾਂ ਕੋਲੋਂ ਨਾ ਮਰਵਾ ਲਈਂ ਠੱਗੀ ਓਏ।
ਕੈਨੇਡੋਂ ਭੂਆ ਦੀ ਨੂੰਹ ਆਈ, ਜੱਟ ਦੀ ਖਾਸ ਲੱਗੇ ਭਰਜਾਈ। ਉਹਨੇ ਸਾਰੀ ਗੱਲ ਸਮਝਾਈ, ਉਹਨੇ ਸਾਰੀ ਗੱਲ ਸਮਝਾਈ, ਜਦ ਗਿੱਟ ਮਿੱਟ ਉਹ ਕਰਦੀ ਸੀ। ਕੀ ਪਤਾ ਨੀ ਮੂੰਹ ਤੇ ਮਲਿਆ ਬਲਮ ਵਾਂਗੂ ਜਗਦੀ ਸੀ, ਕੀ ਪਤਾ ਨੀ ਮੂੰਹ ਤੇ ਮਲਿਆ ਬਲਮ ਵਾਂਗੂ ਜਗਦੀ ਸੀ।
ਉਹ ਕਮਲਿਆ ਮੇਰੇ ਧੀਆਂ ਵਰਗੀ, ਉਹ ਤਾਂ ਮੇਰੇ ਧੀਆਂ ਵਰਗੀ, ਸਭ ਦੀ ਆਪਣੀ ਹੁੰਦੀ ਮਰਜ਼ੀ। ਤੇਰੀ ਮਾਂ ਸੀ ਗੱਲਾਂ ਕਰਦੀ, ਤੇਰੀ ਮਾਂ ਸੀ ਗੱਲਾਂ ਕਰਦੀ ਹੋਵੇ ਸਮਝ ਵਿਚਾਰੀ ਓਏ। ਤਿੰਨ ਫੁੱਟ ਦੀ ਗੁੱਤ ਤੇ ਪੋਨੀ ਪੈ ਗਈ ਭਾਰੀ ਓਏ ਪੁੱਤਰਾ, ਤਿੰਨ ਫੁੱਟ ਦੀ ਗੁੱਤ ਤੇ ਪੋਨੀ ਪੈ ਗਈ ਭਾਰੀ ਓਏ।
ਬਾਪੂ ਜੀ, ਉਹ ਬੁੜਿਆ ਬਾਹਲਾ ਵੱਡਾ ਕਿਰਸੀ, ਬੁੜਿਆ ਬਾਹਲਾ ਵੱਡਾ ਕਿਰਸੀ, ਪੈਸੇ ਲਾਉਣ ਤੋਂ ਜਾਨਾ ਖਿਸਕੀ। ਹੁੰਦਾ ਹਰ ਕੰਮ ਕਰਨਾ ਰਿਸਕੀ, ਹੁੰਦਾ ਹਰ ਕੰਮ ਕਰਨਾ ਰਿਸਕੀ, ਸਮਝ ਲੈ ਗੱਲ ਕਰਾਰੀ ਨੂੰ। ਪੁੱਤ ਤੇਰੇ ਨੇ ਹੁਣ ਤਾਂ ਜਾਣਾ ਮਾਰ ਉਡਾਰੀ ਨੂੰ। ਓ ਬਾਪੂ, ਪੁੱਤ ਤੇਰੇ ਨੇ ਹੁਣ ਤਾਂ ਜਾਣਾ ਮਾਰ।
ਉਡਾਰੀ ਨੂੰ।
ਉਹ ਮੰਟਾ ਸੇਲਵਰਾ ਵਿੱਚ ਚੰਗਾ, ਮੰਟਾ ਸੇਲਵਰਾ ਵਿੱਚ ਚੰਗਾ, ਦੇਖੀ ਨਾ ਕਰਵਾ ਦੀ ਕੰਗਾ। ਰਹਿੰਦਾ ਬੋਲ ਬੋਲਦਾ ਮੰਦਾ, ਰਹਿੰਦਾ ਬੋਲ ਬੋਲਦਾ ਮੰਦਾ, ਗੱਲ ਮੰਨਾ ਕੀ ਤੇਰੀ ਨੂੰ। ਸਿਵਿਆਂ ਦੇ ਵਿੱਚ ਲੱਤਾਂ ਫਿਰੇ ਤੜਾਉਣ ਨੂੰ ਵੇਰੀ ਤੂੰ, ਹੁਣ ਤਾਂ ਸਿਵਿਆਂ ਦੇ ਵਿੱਚ ਲੱਤਾਂ ਫਿਰੇ ਤੜਾਉਣ ਨੂੰ ਵੇਰੀ ਤੂੰ।
ਪੁੱਤ ਤੇਰੇ ਦਾ ਬਾਹਰੋਂ ਉੱਡਿਆ ਆਉਂਦਾ ਵੀਜ਼ਾ ਓਏ, ਓ ਬਾਪੂ ਪੁੱਤ ਤੇਰੇ ਦਾ ਬਾਹਰੋਂ ਉੱਡਿਆ ਆਉਂਦਾ ਵੀਜ਼ਾ ਓਏ।
ਓਏ ਪੁੱਤਰਾ ਸਿਵਿਆਂ ਦੇ ਵਿੱਚ ਲੱਤਾਂ ਫਿਰੇ ਤੜਾਉਣ ਨੂੰ ਬੇਰੀ ਤੂੰ।